ਆ ਗਏ।
क्या बात है, क्या बात है, ਦੇ ਲਈ ਅਤਲੇ।
ਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਹੋਰ ਕੀ ਬਣਦਾ ਹੈ? ਲਓ ਜੀ, ਤੇ ਕਰਤੀ ਆ ਵਲੌਗ ਦੀ ਸਟਾਰਟਿੰਗ ਆਪਾਂ। ਹਾਂ, ਤੜਕੇ ਟਾਈਮ ਤਾਂ ਲਗਭਗ ਹੋ ਗਏ, ਮੈਂ ਨਾ ਵੇਖ ਕੇ ਦੱਸ ਦਿੰਦੇ ਹਾਂ, 11 ਵੱਜ ਕੇ 20 ਮਿੰਟ ਹੋ ਗਏ। ਤੇ ਹੁਣ ਸਭ ਤੋਂ ਪਹਿਲਾਂ ਵੱਢ ਲਈ ਨੀਰਾ ਚੱਲ ਕੇ ਆਪਾਂ ਖੇਤੋਂ, ਠੀਕ ਹੈ। ਤੇ ਫੇਰ ਚੱਲਾਂਗੇ ਮਨਪ੍ਰੀਤ ਕੋਲੇ। ਤੇ ਮਤਲਬ ਚੋਬਰ ਹਜੇ ਉੱਠੇ ਹਜੇ ਵੀ ਨਹੀਂ। ਖੜ੍ਹ ਜਾਓ, ਬੈਕ ਕੈਮਰਾ ਕਰਕੇ ਦਿਖਾਉਣੇ ਤੁਹਾਨੂੰ। ਐਵੇਂ ਜਮਾ ਤੇ ਲਾਈਟਾਂ ਖਣੇ ਉਹ ਵੀ ਨਹੀਂ ਬੰਦ ਕਰਦੇ, ਵੀਡੀਓ ਵੂਡੀਓ ਸੈੱਟ ਕਰੀ ਜਾਂਦੇ ਆਪਦੀ, ਉਹੀ ਕੁਛ ਹੈ। ਤੇ ਚਲੋ ਫਿਰ ਚੱਕੀਏ ਰੇਹੜੀ, ਮੋਟਰਸਾਈਕਲ ਦਾ ਨੀਰਾ ਲੈ ਕੇ ਤੇ ਫਿਰ ਕਰਦੇ ਤੁਹਾਡੇ ਨਾਲ ਸ਼ੇਅਰ। ਬਾਕੀ ਕੈਮਰੇ ਸਾਫ਼ ਨਹੀਂ ਕਰੇ, ਮਤਲਬ ਫੋਟੋ ਕਲੀਅਰ ਆਉਂਦੀ ਕਿ ਨਹੀਂ ਆਉਂਦੀ, ਮੈਨੂੰ ਵੀ ਨਹੀਂ ਪਤਾ ਨਾ। ਤੇ ਚਲੋ ਫਿਰ ਚੱਲੀਏ, ਬਾਹਲਾ ਟਾਈਮ ਨੀ ਲਾਉਂਦੇ, ਚੱਕ ਲਈਏ ਫੋਨ। ਵੀਡੀਓ ਅਪਲੋਡ ਕਰਕੇ ਹਟੀ ਸੀ ਤਾਂ ਅਜੇ, ਤਾਂ ਹੀ ਰੇਂਜ ਵਧੀਆ ਆਉਂਦੀ ਕਿਉਂਕਿ 5G ਚੱਲਦਾ ਇੱਥੇ ਤੇ ਸੌਖਾ ਹੋ ਜਾਂਦਾ। ਚਲੋ ਚੱਲੀਏ। ਓ ਜੀ, ਤੇ ਆ ਗਏ ਆਪਾਂ ਖੇਤ ਸੁਬਾਹ ਸੁਬਾਹ, ਠੀਕ ਹੈ। ਸੁਬਾਹ ਤਾਂ ਕਿਉਂ, 11:30, 12 ਵੱਜ ਗਏ। ਧੁੰਦ ਧੰਦ ਅੱਜ ਪੂਰੀ ਹੈ, ਬੱਦਲ ਵੀ ਪੂਰੇ ਹੈ। ਤੇ ਨੀਰਾ ਚਾਰਾ ਵੱਢਣ ਆਏ ਸੀਗੇ ਤੇ ਕੁਛ ਮਨਪ੍ਰੀਤ ਨਾਲ ਗੱਲਾਂ ਹੀ ਕਰਨ ਲੱਗੇ, ਫੋਨ ਜਾਇ ਦਾ ਕੁਛ ਮੰਨ ਕੇ ਚਲੋ ਮੇਨ ਗੱਲਾਂ ਹੀ ਥੋੜ੍ਹੀਆਂ ਸੀਗੀਆਂ ਸਾਡੀਆਂ। ਤੇ ਨੀਰਾ ਵੱਢ ਲਈਏ ਦਵਾ ਦਵ, ਤੇ ਪੰਡ ਕੁ ਵੱਢ ਲਈ ਤੇ ਪੰਡ ਕੁ ਹੋਰ ਵੱਢਣੀ ਹੈ ਤੇ ਬਸ ਚੱਲਦੇ ਆਂ। ਆਏ ਨੂੰ ਅੱਧਾ ਘੰਟੇ ਹੋਇਆ ਮੈਨੂੰ, ਗੱਲਾਂ ਤੇ ਲੱਗ ਗਈਆਂ, ਨੀਰਾ ਉਹਨੂੰ ਕਦੋਂ ਦਾ ਵੱਢਿਆ ਹੁੰਦਾ। ਤੇ ਚਲੋ ਫਿਰ ਧਰ ਦਈਏ ਸਮਾਨ ਇੱਥੇ, ਫੋਨ ਫਾਨ ਆਪਣਾ, ਤੇ ਕਰਦੇ ਆਂ ਸ਼ੇਅਰ ਤੁਹਾਡੇ ਨਾਲ। ਬਾਬਿਓ, ਤੇ ਨੀਰਾ ਚਾਰਾ ਵੱਢ ਲਿਆ, ਉਹ ਆਪਾਂ ਆਪਣੀ ਗੱਡੀ ਨੀਰਾ ਲੋਡ ਕਰਿਆ। ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ, ਗੇੜਾ ਸ਼ੇੜਾ ਮਾਰ ਲਈਏ। ਪਹਿਲਾਂ ਕਣਕ ਵੇਖੀ ਥੋੜ੍ਹਾ ਜਿਹਾ, ਉੱਥੇ ਨਾ ਗੁੱਲੀ ਡੰਡੇ ਸਪਰੇਅ ਕਰੀ ਸੀ ਵੀ ਗੁੱਲੀ ਡੰਡੇ ਤੇ ਅਸਰ ਪਿਆ ਕਿ ਨਹੀਂ ਪਿਆ, ਉਹਦੇ ਇੱਕ ਵਾਰ ਰੇਹ ਵੀ ਪਾ ਗਏ ਇੱਥੇ ਨਾ। ਤੇ ਚਲੋ ਫਿਰ ਚੱਲੀਏ ਆਪਾਂ ਹੁਣ ਕੱਪੜੇ ਕੁੱਪੜੇ ਪਾ ਲਈਏ ਸਭ ਤੋਂ ਪਹਿਲਾਂ ਨਾ, ਬੂਟ ਬਾਟ ਪਾ ਲਈਏ, ਨੰਗੇ ਪੈਰੀਂ ਫਿਰਦੇ ਆਂ। ਕੱਪੜੇ ਕੁੱਪੜੇ ਪਾ ਕੇ ਦਬਾ ਦਬ ਚੱਲੀਏ ਘਰੇ। ਤੇ ਅੱਜ ਮੌਸਮ ਜ਼ਿਆਦਾ ਹੀ ਖਰਾਬ ਆ ਮੈਨੂੰ ਲੱਗਦਾ ਨਾ, ਧੁੱਪ ਧੱਪ ਦਾ ਨਾਮ ਨਿਸ਼ਾਨ ਹੀ ਹੈ ਨਹੀਂਗਾ। ਚਲੋ ਫਿਰ ਚੱਲਦੇ ਆਂ ਕਰਾਂ, ਹੁਣ ਆ ਪਾ ਲਈਏ ਬੂਟ ਬਾਟ ਤੇ ਕਰਦੇ ਤੁਹਾਡੇ ਨਾਲ ਸ਼ੇਅਰ ਆਪਾਂ। ਜੀ, ਬੂਟ ਬਾਟ ਪਾ ਲਏ, ਰੈਡੀ ਸ਼ੈਡੀ ਹੋ ਗਏ ਤੇ ਕਰ ਲਿਆ ਮੋਟਰਸਾਈਕਲ ਸਟਾਰਟ। ਤੇ ਆਪਣੀ ਆ ਕਰ ਦਈਏ ਜ਼ੈਡ ਸਿਕਿਉਰਿਟੀ ਲਾ ਦਈਏ ਹਨਾ ਗੇਟ ਵਾਲੀ। ਤੇ ਬਸ ਚੱਲਦੇ ਆਂ ਘਰੇ, ਘਰੇ ਚਾਹ ਚੂਹ ਪੀ ਕੇ ਤੇ ਫਿਰ ਚੱਲਦੇ ਆਂ ਮਨਪ੍ਰੀਤ ਕੋਲੇ ਤੇ ਦਿਖਾਉਣੇ ਆ ਹੁਣ ਚੱਲ ਗਏ ਆਪਾਂ। ਜੀ, ਤੇ ਹੁਣ ਆ ਬਾਬੇ ਆਪਾਂ ਘਰੇ ਤੇ ਮਨਪ੍ਰੀਤ ਦਾ ਫੋਨ ਆਈ ਜਾਂਦਾ, ਛੇਤੀ ਤੋਂ ਛੇਤੀ ਕਹਿੰਦਾ ਆ। ਖਣੀ ਤਾਂ ਕਬੂਤਰ ਭਾਲ ਕੇ ਆਉਣ ਜਾ ਕੇ ਯਾਰ ਇੱਥੇ ਆਪਣੇ ਰਾਏਕੇ ਤੇ ਖਣੀ ਕੋਈ ਹੋਰ ਕੰਮ ਆ। ਬਾਕੀ ਪਤਾ ਨਹੀਂ, ਕਬੂਤਰ ਉੱਡੇ ਤਾਂ ਹੈ ਨਹੀਂ ਮੈਨੂੰ ਲੱਗਦਾ ਹੈਗਾ। ਹਰੀ ਬਗਲ ਤੇ ਇੱਕ ਆਪਣੀ ਝਾਲਰ ਵਾਲੀ ਕਬੂਤਰੀ, ਦੋ ਜਾਨਵਰ ਬਾਹਰ ਆ ਨਾ ਆਪਣੇ। ਚਲੋ ਚੱਲ ਕੇ ਵੇਹਨੇ ਆ ਕੀ ਕਹਿੰਦਾ ਹੈਗਾ ਤੇ ਦੱਸਦੇ ਆ ਹੁਣ ਫਿਰ। ਜੀ ਬਾਬਿਓ, ਤੇ ਆ ਗਏ ਆਪਾਂ ਮਨਪ੍ਰੀਤ ਕੋਲ ਇੱਥੇ। ਉਹ ਤਾਂ ਬੈਠਾ ਉਸਤਾਦ ਜੀ ਕੋਲ ਗੱਲਾਂ ਮਾਰਨ ਬਾਹਰ, ਆਪਾਂ ਪਏ ਆ ਆਰਾਮ ਨਾਲ। ਕੋਈ ਗੱਲ ਨਹੀਂ, ਬਾਤ ਨਹੀਂ, ਵਿਹਲੇ ਆ ਤੇ ਵੀ ਨਹੀਂ ਕਿੱਥੇ ਜਾਂਦੇ ਆਪਾਂ।
ਰੈਕੀ ਕਬੂਤਰ ਭਰਨ ਇੱਕ ਤਾਂ ਆਪਣਾ ਹੈਗਾ ਹਰੀ ਬਗਲ ਵਾਲਾ ਹਨਾ, ਉਹ ਜਾੜਾ ਲੂਲ ਬਾਈ ਫੋਨ ਆਇਆ ਸੀ, ਮਨਪ੍ਰੀਤ ਦੱਸਦਾ ਸੀਗਾ ਇਹ ਕਿ ਲੂਲ ਬਾਈ ਇਹ ਕਿ ਉਹਨੇ ਤਾਂ ਫੜ ਲਿਆ ਇੱਕ ਤਾਂ, ਤੇ ਜਿਹੜੀ ਆਪਣੀ ਸੀਗੀ ਚਾਦਰ ਵਾਲੀ ਕਬੂਤਰੀ, ਉਹ ਝੰਡੀ ਦਾ ਫੋਨ ਆਇਆ, ਰਹਿ ਕੇ ਫਿਰਦੀ ਹੈ ਹੁਣ, ਪਤਾ ਨਹੀਂ ਫਿਰਦੀ ਕਿ ਨਹੀਂ ਫਿਰਦੀ, ਪਹਿਲਾਂ ਫਿਰਦੀ ਸੀਗੀ। ਤੇ ਵੀ ਇਹਨੇ ਚੱਲ ਕੇ ਆਉਣੀ ਹੈਗੀ ਹਨਾ, ਤੇ ਇਹਨਾਂ ਨੂੰ ਮਾੜੀ ਗੱਲਾਂ ਬਾਤਾਂ ਨਿਬੇੜ ਲੈਂਦੇ ਆਪਦੀਆਂ ਤੇ ਕਰਦੇ ਆ ਸ਼ੇਅਰ ਤੁਹਾਡੇ ਨਾਲ ਫਿਰ ਆਪਾਂ ਜੀ। ਤੇ ਕਬੂਤਰ ਆਪਾਂ ਨੂੰ ਰੈਕੀ ਤੇ ਗਏ ਸੀ, ਇੱਥੇ ਆਈ ਨਹੀਂ ਕਬੂਤਰੀ ਤਾਂ ਉੱਥੇ। ਤੇ ਬਾਕੀ ਹੁਣ ਚੱਲਦੇ ਆ ਮੰਡੀ, ਠੀਕ ਹੈ। ਤੇ ਮਨਪ੍ਰੀਤ ਲੈਣ ਗਿਆ ਛਤਰੀ, ਝੰਡੀ ਨੂੰ ਫੜਾ ਕੇ ਆਉਣੀ ਹੈ। ਇਹ ਕਹਿੰਦਾ ਉੱਥੇ ਕਬੂਤਰੀ ਉੱਡੀ ਫਿਰਦੀ ਹੈ ਨਾ, ਵੀ ਆਪੇ ਬਹਾ ਲੂਗਾ ਉਹ। ਤੇ ਝੰਡੀ ਨੂੰ ਛਤਰੀ ਫੜਾ ਕੇ ਆਉਣੀ ਹੈ ਤੇ ਬਸ ਇਹਦੇ ਇੱਕ ਮਨਪ੍ਰੀਤ ਦੇ ਕੱਪੜੇ ਲੈ ਕੇ ਆਉਣੇ ਹੈ, ਸਾਰੇ ਸੂਟ ਸਾਟ ਜਿਹੜਾ ਉਹਦੇ ਫੜਾ ਕੇ ਆਇਆ, ਪੈਂਟ ਕੋਟ ਲਟਰਮ ਪਟਰਮ, ਠੀਕ ਹੈ, ਸਾਰਾ ਜਗਾਡਾ ਲੈ ਕੇ ਆਉਣਾਗਾ। ਤੇ ਬਾਕੀ ਅੱਜ ਡਰਾਈਵ ਕਰੇਗਾ ਚਾਚਾ ਜੀ ਮੇਰੇ, ਤੇ ਬਾਕੀ ਆਉਣ ਦੇ ਤੇ ਤੁਹਾਨੂੰ ਗੱਲਬਾਤ ਵੀ ਕਰਾਉਣੇ ਆ ਉਹਦੇ ਨਾਲ ਆਪਾਂ। ਦੱਸ ਚਾਚਾ ਜੀ, ਦੱਸੋ, ਕਮੈਂਟਰੀ ਕਰੋ ਵੀ ਕਿੱਥੇ ਜਾ ਰਹੇ ਆ, ਕੀ ਕਰ ਰਹੇ ਆ?
ਹਾਂਜੀ, ਚੱਲੇ ਆ ਜੀ, ਇਧਰੋਂ ਜਾਵਾਂਗੇ ਰੈਕੇ।
ਹਾਂਜੀ।
ਇਹਨੂੰ ਉਹ ਕਰਕੇ ਆਪਣੇ ਮਿੱਤਰ ਝੰਡੀ ਕੇ ਘਰੇ ਛਤਰੀ ਤੇ ਬੰਨ੍ਹ ਕੇ।
ਹਾਂਜੀ।
ਟਾਂਗੀ ਲਾ ਕੇ।
ਟਾਂਗੀ ਲਾ ਕੇ।
ਹਾਂਜੀ, ਝਾਲਰ ਵਾਲੀ ਕਬੂਤਰੀ ਆਪਣੀ ਰੈਕੇ ਫਿਰਦੀ ਐ।
ਹਾਂ, ਉਹ ਤਾਂ ਬਾਕੀ ਗੱਲਾਂ ਮੈਂ ਦੱਸਤੀਆਂ, ਮੈਂ ਕਾਰ 'ਚ ਬੈਠੇ ਦੱਸਤੀਆਂ ਮੈਂ।
ਅੱਛਾ, ਤੇ ਹੁਣ ਮੈਂ ਕਹਿਣਾ ਆਪਾਂ ਕਰਾਈ ਚੱਲ ਗਏ।
ਪਹਿਲਾਂ ਨਹੀਂ ਚੱਲਣਾ?
ਹਾਂ, ਮੰਨ ਜਾ।
ਚੱਲ ਫਿਰ।
ਮੰਨ ਜਾ।
ਨਹੀਂ ਯਾਰ।
ਨਹੀਂ।
ਦੱਸ।
ਤੇ ਮੈਂ ਦੱਸਿਆ ਸੀ ਗੱਲਬਾਤ ਨੇ ਕਿ ਉਹਨੇ ਜਿਹੜਾ ਮੁੱਦੇ ਜਿਹੜਾ ਹਜੇ ਵਿੱਚ ਭੜਕ ਜਾਂਦੇ ਆ, ਉਹ ਕੰਮ ਗਲਤ ਆ ਸਾਡਾ, ਠੀਕ ਹੈ ਕਿ ਨਹੀਂ? ਤੇ ਹੁਣ ਇਹਨੂੰ ਜਾਂਦੇ ਹੋਏ ਨਾਲ ਤਾਂ ਕਬੂਤਰੀ ਦੀ ਨਿਗਾਹ ਮਾਰ ਚੱਲਾਂਗੇ ਫਿਰ ਆਪਾਂ ਝਾਲਰ ਵਾਲੀ ਦੇ ਆਪਣੀ ਤੇ। ਤੇ ਨਾਲੇ ਇਹਨੂੰ ਉਹਨਾਂ ਦੇ ਘਰੇ ਛਤਰੀ ਤੇ ਬੰਨ੍ਹ ਚੱਲਾਂਗੇ।
ਅੱਛਾ।
ਜੇ ਬਾਈ ਚਾਂਸ ਕਿ ਇਹਦੀ ਕਿਸਮਤ ਚੰਗੀ ਹੁੰਦੀ ਐ, ਉੱਡ ਅੱਡ ਪਏ।
ਠੀਕ ਹੈ।
ਛਤਰੀ ਤੇ ਕੀ ਪਤਾ ਬਹਿ ਜੇ, ਕੀ ਪਤਾ ਬਹਿ ਜੇ।
ਹਾਂ।
ਕੀ ਪਤਾ ਉਹ ਉਹਦੇ ਦੇਖੇ ਤੋਂ ਉੱਡਿਆ ਵੀ, ਕੀ ਪਤਾ ਆਪਣੇ ਦੇਖੇ ਤੋਂ ਜਾਬੜਾ ਭੜਕਾ ਕੇ ਤੇ ਸੱਟ ਲਗੇ।
ਸਹੀ ਗੱਲ ਹੈ।
ਤੇ ਨਾਲੇ ਆਉਂਦੇ ਹੋਏ ਕਰਾਂਗੇ ਉਹ ਕਬੂਤਰ ਚੱਕ ਲਿਆਵਾਂਗੇ ਆਪਣਾ ਹਰੀ ਬਗਲ ਵਾਲਾ ਬੱਚਾ ਲੂਲ ਵਾਂਗੂ।
ਹਾਂ, ਅੱਛਾ।
ਇੱਕ ਉਹ ਕੰਮ ਕਰਨਾ, ਇੱਕ ਇਹਨੂੰ ਬੰਨ੍ਹ ਕੇ ਆਣਾ, ਇਹ ਮੰਡੀ ਆਣਾ, ਲੀੜੇ ਕੱਪੜੇ ਲੈਣੇ ਆ, 100 ਕੰਮ ਕਰਨੇ ਆ।
ਕੰਮ ਬਹੁਤ ਪਏ।
ਹਾਂ, ਤੇ
ਕੰਮ ਤਾਂ ਬਾਹਲਾ ਤਗੜੇ ਕੰਟੈਂਟ ਬਣ ਗਏ ਦਾ।
ਛਤਰੀ ਪਿੱਛੇ ਪਈ ਐ।
ਛਤਰੀ ਆ ਪਈ।
ਹਾਂ, ਵੇਖ ਲੈ, ਓਕੇ ਦੀਆਂ ਰਿਪੋਰਟਾਂ ਮੈਂ ਜਾ ਕੇ ਦੱਸ ਦਿਆਂ ਤੁਹਾਨੂੰ। ਹਾਂ।
ਲਓ ਭਾਈ, ਆ ਗਏ ਕਬੂਤਰ ਲੈਣ ਲੂਲ ਬਾਈ, ਹਰੀ ਬਗਲ ਆਲਾ ਨਾ, ਤੇ ਆ ਬਾਈ ਨੇ ਫੜ ਲਿਆ ਸੀਗਾ। ਲੈ ਵੀ ਦੇਖ ਲਈ ਕਰਨ। ਹਾਂਜੀ।
ਆ ਕਿਆ ਬਾਤ ਹੈ, ਕਿਆ ਬਾਤ ਹੈ, ਦਿਲ ਹੀ ਜਿੱਤ ਲਿਆ ਬਾਈ ਨੇ ਤਾਂ, ਸਿੱਧਾ ਹੀ ਹਿਸਾਬ ਕਿਤਾਬ ਹੈ ਯਾਰ।
ਸਹੀ ਗੱਲ ਹੈ।
ਹਾਂ, ਕਮਾਲ ਹੀ ਹੋ ਗਈ। ਬਾਕੀ ਰਾਤ ਅਸੀਂ ਕਰਕੇ ਹਟੇ ਆ, ਮੈਂ ਕਿਹਾ ਵੀ ਆਹਾ, ਮੈਂ ਕਿਹਾ ਇੱਥੇ ਆਊਗਾ, ਦੂਜੀ ਨਹੀਂ ਇੱਥੇ ਹੋਣੀ, ਮੈਂ ਉਹਨਾਂ ਨੂੰ ਕਹਿ ਕੇ ਹਟਿਆ, ਗਾਰੰਟੀ ਹੈ, ਤੇ ਮੈਂ ਵਾਕਈ ਇੱਥੇ ਆ ਗਿਆ।
ਇਧਰੋਂ ਹੀ ਆ ਇਹ।
ਅੱਛਾ, ਇਹ ਇਸ ਉੱਚਾ ਸੀਗਾ?
ਬਾਹਲਾ ਉੱਚਾ ਸੀਗਾ ਇਹ। ਉੱਚਾ ਬਹੁਤ ਸੀਗਾ ਤੇ ਮੇਰੇ ਬੱਚੇ ਫਿਰਦੇ ਸੀ ਇੱਥੇ ਦੋ।
ਠੀਕ।
ਉਹਨਾਂ ਨੂੰ ਵੇਖ ਕੇ ਟੁੱਟਿਆ ਇਹ।
ਤੇ ਮੈਂ ਟਾਂਗੀ ਛਾਲੀ ਦੇ ਇਹਦੇ ਤੇ ਆ ਗਿਆ, ਕੋਠੀ ਤੇ ਆ ਗਿਆ।
ਬਸ ਕੱਲ ਲਾਸਟ ਉਡਾਈ ਸੀ, ਬਸ ਤੀਜੀ ਉਡਾਈ ਛਡਾਈ ਕੱਲ ਇਹਨੂੰ ਮੈਂ। ਹਾਂ, ਤੀਜੀ ਕਢਾਈ ਸੀ, ਮੈਂ ਕਿਹਾ ਵੀ ਬਸ ਬੰਦ ਕਰ ਦਿਆਂਗੇ।
ਤਾਂ ਕਰਕੇ ਨਾ ਫਿਰ ਮੈਂ ਨੰਬਰ ਵੇਖਿਆ, ਮੈਂ ਯਾਰ ਨੰਬਰ ਮੇਰੇ ਯਾਦ ਆਇਆ, ਧਿਆਨ ਚ ਵੀ ਸੀਗਾ 99 ਵਾਲਾ।
ਅੱਛਾ।
ਤੇ ਨਾਂ ਵੇਖਿਆ, ਫਿਰ ਮੈਂ ਚਲੋ ਫੋਨ ਕਰਦੇ ਹਾਂ।
ਨਹੀਂ ਨਹੀਂ ਯਾਰ, ਮੰਨ ਕੇ ਚੱਲ ਵੀ ਬਾਈ ਨੇ ਬਹੁਤ ਵਧੀਆ ਕੀਤਾ ਹਨਾ। ਲਗਭਗ ਕੋਈ ਬੰਦਾ ਨਹੀਂ ਮੋੜਦਾ, ਸਿੱਧਾ ਹੀ ਹਿਸਾਬ ਕਿਤਾਬ ਆ ਯਾਰ। ਪਰ ਬਾਈ ਨੇ ਯਾਰ ਆਪ ਹੀ ਫੋਨ ਲਾਤਾ, ਚਮਤਕਾਰ ਹੀ ਹੋ ਗਿਆ। ਮੈਂ ਯਾਰ ਕਮਾਲ ਹੋ ਗਈ, ਫੋਨ ਆ ਗਿਆ। ਆਹ ਸੀਜ਼ਨ ਪਹਿਲੇ ਬੱਚੇ ਦਾ ਫੋਨ ਆਇਆ ਬਾਈ, ਇਦੂੰ ਪਹਿਲਾਂ ਪੰਜ ਸੱਤ ਘੁਮਾ ਕੇ।
ਨਹੀਂ ਨਹੀਂ, ਆਪਾਂ ਬਈ ਯਾਰ ਨਾ ਮਤਲਬ ਆਪਣੇ ਖੁੱਡੇ ਆਪਦੇ ਹੀ ਬੱਚੇ ਆਪਣੇ ਕਢਾਏ।
ਤਾਂ ਕਰਕੇ। ਅੱਛਾ ਅੱਛਾ।
ਕਿਸੇ ਦਾ ਆਪਾਂ ਰੱਖਦੇ ਨਹੀਂ, ਫੋਨ ਕਰ ਦਿੰਦੇ ਅਗਲੇ ਨੂੰ ਵੀ ਲੈ ਜਾ ਆਪਦਾ, ਜਾਂ ਗਰੁੱਪ ਚ ਪਾ ਦਿੰਦੇ।
ਸਹੀ ਗੱਲ ਹੈ, ਸਹੀ ਗੱਲ ਹੈ।
ਕਿਆ ਬਾਤਾਂ ਨੇ। ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ, ਠੀਕ ਹੈ ਕਿ ਨਹੀਂ? ਤੇ ਜੇ ਕੋਈ ਸਾਡੇ ਤੱਕ ਲੋੜ ਹੋਈ ਸਾਨੂੰ ਤੇ ਜਰੂਰ ਦੱਸਿਓ, ਠੀਕ ਹੈ ਬਾਈ ਜੀ? ਓਕੇ ਬਾਬਾ, ਚੱਲਦੇ ਆ ਘਰ ਨੂੰ।
ਆ ਗਏ ਸੋ ਫਾਈਨ ਵਾਲਿਆਂ ਦੇ, ਠੀਕ ਹੈ। ਮਨਪ੍ਰੀਤ ਦਾ ਕੋਟ ਪੈਂਟ ਲੈਣ, ਮਤਲਬ ਚੇਂਜ ਕਰੀ ਨਾ। ਆਇਆ ਫਿਰ ਦਿਖਾਈ ਕਰਾਂ ਬਣ ਕੇ ਰੈਡੀ ਸਟੈਡੀ ਗੋ। ਤੂੰ ਰਾਹੀ ਬਣ ਗਿਆ, ਤੂੰ ਰਾਹੀ ਬਣ ਗਿਆ। ਪਾਲਾ। ਵਾਹ, ਕੋਟ ਪਾਇਆ ਬਣੂ ਗੱਲ ਨਾ ਪੂਰੀ ਇੱਕ ਨੰਬਰ। ਚਲੋ ਪਾ ਲੈਣ ਦਿਓ, ਫਿਰ ਦਿਖਾਉਣਾ। ਟਾਊਨ ਤੋਂ ਵਧ ਗਿਆ, ਇੱਕ ਨੰਬਰ ਜਾਣਾ, ਵਧੀਆ ਬਣ ਗਿਆ ਹੁੰਦਾ। ਖੜੀ ਮਾਰ।
ਹਾਂ, ਸੰਗ ਲੱਗਦੀ ਉਹਨੂੰ ਕੈਮਰੇ ਨੂੰ।
ਨਹੀਂ ਨਹੀਂ, ਸੰਗ ਕਾਹਦੀ ਹੈ?
ਚੌੜ
ਪਿੱਛੇ ਦੀ ਪਿੱਛੇ ਹਟ। ਫਿਟਿੰਗ ਕਿਵੇਂ ਲੱਗਦੀ ਨੇ ਇਹਦੀ?
ਫਿਟਿੰਗ ਠੀਕ ਹੈ ਯਾਰ, ਪਰ ਥੋੜੀ ਉੱਚੀ ਕਰਕੇ ਬੰਨ੍ਹਿਆ ਕਰਾਂਗੇ। ਇਹ ਥੋੜੀ ਉੱਚੀ ਕਰਨ ਵਾਸਤੇ ਵਾ।
ਅੱਛਾ, ਉੱਚੀ। ਓਕੇ।
ਇੱਥੇ ਕਰਕੇ ਬੰਨ੍ਹ ਲਾਂਗੇ।
ਹਾਂਜੀ ਬਾਬਿਓ, ਤੇ ਹੁਣ ਅਸੀਂ ਆ ਗਏ ਸੀ ਮੰਡੀਓਂ, ਠੀਕ ਹੈ। ਤੇ ਮਨਪ੍ਰੀਤ ਦੇ ਕੱਪੜੇ ਵੀ ਲਿਆਂਦੇ, ਕਬੂਤਰ ਵੀ ਲਿਆਂਦਾ, ਤੇ ਜਿਹੜੀ ਰੈਕੀ ਕਬੂਤਰੀ ਸੀ ਆਪਣੀ ਨਾ ਝਾਲਰ ਵਾਲੀ, ਤੇ ਉਹ ਝੰਡੀ ਦਾ ਫੋਨ ਆਇਆ ਸੀਗਾ, ਤੇ ਉਹ ਕਹਿੰਦਾ ਕਿ ਆਥਣੇ ਉੱਡੀ ਸੀ ਤੇ ਉੱਡ ਕੇ ਗੋਲਾਂ ਨਾਲ ਰਲ ਕੇ ਟਾਵਰ 'ਚ ਬਹਿ ਗਈ ਹੈ ਨਾ। ਤੇ ਬਸ ਮੈਂ ਕਿਹਾ ਚਲੋ ਘਰੇ ਚੱਲਦੇ ਆ। ਵੀਡੀਓ ਬੜੀ ਘੱਟ ਹੀ ਬਣਾਈ ਗਈ ਹੈ। ਤੇ ਹੁਣੇ ਅਜੇ ਮੰਡੀਓਂ ਆ ਕੇ ਖੜੇ ਹੀ ਆ, ਇੱਕ ਮਿੰਟ ਹੀ ਹੋਇਆ ਜੀ, ਠੀਕ ਹੈ। ਤੇ ਮੈਂ ਕਿਹਾ ਚੱਲ ਵੀਡੀਓ ਦੀ ਦੱਸ ਦਈਏ ਮਾੜਾ ਮੋਟਾ ਜਿੰਨਾ ਕੁ ਪਤਾ ਹਨਾ, ਤੇ ਨਾਲੇ ਵੀਡੀਓ ਦੀ ਐਂਡਿੰਗ ਕਰ ਦਈਏ। ਵੀਡੀਓ ਛੋਟੀ ਬਣੀ ਮਤਲਬ ਲਗਭਗ, ਤੇ ਪਰ ਆਪਾਂ ਉਵੇਂ ਹੀ ਪਾ ਦਾਂਗੇ। ਚਲੋ ਫਿਰ ਓਕੇ, ਬਾਏ ਬਾਏ। ਠੰਡ ਬਹੁਤ ਹੈ, ਰੋਟੀ ਰਾਟੀ ਖਾਈਏ ਤੇ ਬਾਏ ਬਾਏ, ਲਵ you.